ਉਹ ਸੁਰਖੀਆਂ ਦੇ ਵਿੱਚ ਆ ਤੇ ਅ, ਜਾਂਚ ਤੋਂ ਬਾਅਦ ਸਪਸ਼ਟ ਪਤਾ ਚੱਲੇਗਾ ਕਿ ਇਹਦੇ ਵਿੱਚ ਕੌਣ ਸੱਚਾ ਤੇ ਕੌਣ ਝੂਠਾ। ਪਰ ਜਿਹੜੀਆਂ ਕੈਮਰੇ ਤਸਵੀਰਾਂ ਨੇ ਜਿਹੜੀਆਂ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਹੋਮਲੈਂਡ ਸੁਸਾਇਟੀ ਦਾ ਮਾਮਲਾ, ਵੱਡੀ ਸੁਸਾਇਟੀ ਆ, ਵੱਡੇ ਜਿਹੜੇ ਸਿੰਗਰ, ਐਕਟਰ ਤੇ ਬਹੁਤ ਸਾਰੇ ਜਿਹੜੇ ਇੱਥੇ ਸਥਾਨੀ ਇੱਥੇ ਲੋਕ। ਮੋਹਾਲੀ ਦੀ ਹੋਮਲੈਂਡ ਸੁਸਾਇਟੀ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਆ, ਕਿਤੇ ਨਾ ਕਿਤੇ ਨਵਾਂ ਵਿਵਾਦ ਜਿਹੜਾ ਸੁਸਾਇਟੀ 'ਚ ਹੁੰਦਾ ਰਹਿੰਦਾ। ਹੁਣ ਜਿਹੜਾ ਨਵਾਂ ਵਿਵਾਦ ਸਾਹਮਣੇ ਆਇਆ, ਇੱਕ ਐਕਟਰ ਤੇ ਨਿਰਦੇਸ਼ਕ ਪੰਜਾਬੀ ਫਿਲਮਾਂ ਦੇ ਨੇ ਕੁਲਜਿੰਦਰ ਸੰਧੂ, ਤੇ ਉਹਨਾਂ ਦੇ ਨਾਲ ਅ, ਜਿਹੜਾ ਇੱਕ ਵਿਅਕਤੀ ਅਮਨਪ੍ਰੀਤ ਸਿੰਘ ਵੱਲੋਂ ਜਿਹੜੀ ਆ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਆ। ਵਿਵਾਦ ਆ ਸਿਰਫ ਇੱਕ ਪਾਰਕਿੰਗ ਨੂੰ ਲੈ ਕੇ ਆ, ਜਿਹਦੀ ਇੱਕ ਸੀਸੀਟੀਵੀ ਸਾਹਮਣੇ ਆਈ ਆ, ਜਿਹਦੇ ਵਿੱਚ ਕੁਲਜਿੰਦਰ ਸਿੱਧੂ ਦੇ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਅ, ਜਿਹੜਾ ਵੈਪਰ ਦੇ ਨਾਲ ਸ਼ੀਸ਼ੇ ਦੀ ਜਿਹੜੀ ਆ ਭੰਨਤੋੜ ਕੀਤੀ ਗਈ ਆ, ਜਦਕਿ ਦੂਜੇ ਪਾਸੇ ਇਹਨੂੰ ਲੈ ਕੇ ਇੱਕ ਸ਼ਿਕਾਇਤ ਆ ਜਿਹੜੀ ਕੁਲਜਿੰਦਰ ਸੰਧੂ ਵੱਲੋਂ ਵੀ ਜਿਹੜੀ ਆ ਕੀਤੀ ਗਈ ਆ। ਫਿਲਹਾਲ ਜਿਹੜਾ ਮਾਮਲਾ ਹੋਮਲੈਂਡ ਦੀ ਜਿਹੜੀ ਆ ਆਰਡਬਲਯੂ ਸੁਸਾਇਟੀ ਦੇ ਕੋਲ ਆ ਤੇ ਉਹਨਾਂ ਵੱਲੋਂ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਜਿਹੜਾ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਹੈ। ਦੂਜੇ ਪਾਸੇ ਸ਼ਿਕਾਇਤਕਰਤਾ ਮਨਪ੍ਰੀਤ ਵੱਲੋਂ ਜਿਹੜੇ ਵੱਡੇ ਜਿਹੜੇ ਐਲੀਗੇਸ਼ਨ ਲਗਾਏ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅ, ਜਿਹੜਾ ਪਾਰਕਿੰਗ ਵਿਵਾਦ ਨੂੰ ਲੈ ਕੇ ਉਹਨਾਂ ਨੇ ਜਿਹੜੇ ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹਾਲਾਂਕਿ ਉਹਨਾਂ ਵੱਲੋਂ ਪੈਸੇ ਚੋਰੀ ਦੇ ਵੀ ਜਿਹੜੇ ਕੰਪਲੇਂਟ ਦੇ ਵਿੱਚ ਜਿਹੜੇ ਐਲੀਗੇਸ਼ਨ ਲਗਾਏ ਗਏ ਨੇ। ਪਰ ਦੂਜੇ ਪਾਸੇ ਇਹਨਾਂ ਸਾਰੇ ਐਲੀਗੇਸ਼ਨਾਂ ਨੂੰ ਅ, ਕੁਲਜਿੰਦਰ ਸੰਧੂ ਨੇ ਜਿਹੜਾ ਨਕਾਰਿਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੰਟਰਨਲ ਮਾਮਲਾ ਜ਼ਰੂਰ ਆ ਕਿ ਪਾਰਕਿੰਗ ਦਾ ਵਿਵਾਦ ਸੀਗਾ, ਕਿਉਂਕਿ ਗੱਡੀ ਅ, ਜਿਹੜੀ ਆ ਉੱਥੇ ਫੋਰਚੂਨ ਗੱਡੀ ਖੜੀ ਸੀ ਤੇ ਅਸੀਂ ਜਦੋਂ ਗੱਡੀ ਕੱਢਣ ਲੱਗੇ ਤਾਂ ਉਹ ਜਿਹੜੀ ਵਿਚਕਾਰ ਖੜੀ ਹੋਣ ਕਰਕੇ ਕਈ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਉਹਨੂੰ ਹਟਾਉਣ ਨੂੰ ਕਿਹਾ ਤੇ ਇਸ ਨੂੰ ਲੈ ਕੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਇਹ ਜਿਹੜਾ ਵਿਵਾਦ ਹੋਇਆ। ਤੇ ਦੂਜੇ ਪਾਸੇ ਅ, ਮਟੌਰ ਥਾਣੇ ਦੇ ਵਿੱਚ ਕੰਪਲੇਂਟ ਆਉਣ ਤੋਂ ਬਾਅਦ ਪੁਲਿਸ ਵੀ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ ਤੇ ਇਹਨਾਂ ਨੇ ਵੀ ਜਿਹੜਾ ਐਲੀਗੇਸ਼ਨ ਲਗਾਏ ਨੇ ਕਿ ਉਹਨਾਂ ਦੀ ਪਤਨੀ ਨਾਲ ਬਦਤਮੀਜ਼ੀ ਕੀਤੀ ਗਈ ਆ ਸ਼ਿਕਾਇਤਕਰਤਾ ਵੱਲੋਂ, ਤੇ ਪੁਲਿਸ ਦੋਨਾਂ ਦੀ ਜਿਹੜੀ ਆ ਜਾਂਚ ਕਰੀ ਆ। ਪਰ ਕਿਤੇ ਨਾ ਕਿਤੇ ਇੱਕ ਵਾਰ ਫੇਰ ਹੋਮਲੈਂਡ ਆ ਜਿਹੜਾ ਉਹ ਸੁਰਖੀਆਂ ਦੇ ਵਿੱਚ ਆ ਤੇ ਅ, ਜਾਂਚ ਤੋਂ ਬਾਅਦ ਸਪਸ਼ਟ ਪਤਾ ਚੱਲੇਗਾ ਕਿ ਇਹਦੇ ਵਿੱਚ ਕੌਣ ਸੱਚਾ ਤੇ ਕੌਣ ਝੂਠਾ। ਪਰ ਜਿਹੜੀਆਂ ਕੈਮਰੇ ਤਸਵੀਰਾਂ ਨੇ ਜਿਹੜੀਆਂ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਹੋਮਲੈਂਡ ਸੁਸਾਇਟੀ ਦਾ ਮਾਮਲਾ, ਵੱਡੀ ਸੁਸਾਇਟੀ ਆ, ਵੱਡੇ ਜਿਹੜੇ ਸਿੰਗਰ, ਐਕਟਰ ਤੇ ਬਹੁਤ ਸਾਰੇ ਜਿਹੜੇ ਇੱਥੇ ਸਥਾਨੀ ਇੱਥੇ ਲੋਕ ਜਿਹੜੇ ਇੱਥੇ ਅ, ਰਹਿੰਦੇ ਨੇ, ਵੀਆਈਪੀ ਸੁਸਾਇਟੀ ਆ, ਪੌਸ਼ ਏਰੀਆ ਦੇ ਵਿੱਚ ਸੁਸਾਇਟੀ ਆ। ਇਸ ਕਰਕੇ ਜਦੋਂ ਇਸ ਤਰ੍ਹਾਂ ਦਾ ਕੋਈ ਮਾਮਲਾ ਉਜਾਗਰ ਹੁੰਦਾ ਤਾਂ ਉਹ ਸੁਰਖੀਆਂ ਬਣਨਾ ਅ, ਜਿਹੜਾ ਆਮ ਤੌਰ ਤੇ ਦੇਖਿਆ ਗਿਆ ਕਿ ਸੁਰਖੀਆਂ ਦੇ ਵਿੱਚ ਆ ਹੀ ਜਾਂਦਾ ਹੈ। ਤੇ ਹੁਣ ਅ, ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਆ ਕੁਲਜਿੰਦਰ ਸੰਧੂ ਨਾਲ ਤੇ ਉਹਨਾਂ ਨੇ ਕਿਹਾ ਕਿ ਵਿਵਾਦ ਹੋਇਆ ਸਿਰਫ ਪਾਰਕਿੰਗ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮਾਮਲਾ ਸਾਡਾ ਜਿਹੜਾ ਹੋਮਲੈਂਡ ਸੁਸਾਇਟੀ ਆਰਡਬਲਯੂ ਕੋਲੇ ਆ ਤੇ ਉੱਥੇ ਸਾਡਾ ਜਿਹੜਾ ਵਿਵਾਦ ਆ ਜਿਹੜਾ ਬਿਠਾ ਕੇ ਦੋਨਾਂ ਪਾਰਟੀਆਂ ਜਿਹੜਾ ਹੱਲ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਦੋਨਾਂ ਪਾਰਟੀਆਂ ਨੂੰ ਅਸੀਂ ਥਾਣੇ ਬੁਲਾਇਆ ਤੇ ਜਦੋਂ ਦੋਨੇ ਪਾਰਟੀਆਂ ਨੇ ਬਿਆਨ ਦਰਜ ਕਰਾਉਣਗੀਆਂ ਤੇ ਉਸ ਤੋਂ ਬਾਅਦ ਕਾਰਵਾਈ ਕੀਤੀ ਜਾਊ। ਇਸ ਪੂਰੇ ਮਾਮਲੇ ਦੇ ਵਿੱਚ ਥਾਣਾ ਜਿਹੜਾ ਮਟੌਰ ਦੇ ਐਸਐਚਓ ਨੇ ਅਮਨ ਤ੍ਰਿਖਾ, ਉਹਨਾਂ ਦੀ ਜਿਹੜਾ ਬਿਆਨ ਸੁਣਾਉਂਦੇ ਆ ਤੇ ਕੁਲਜਿੰਦਰ ਸੰਧੂ ਨਾਲ ਅਸੀਂ ਖਾਸ ਵਾਰ ਗੱਲਬਾਤ ਕੀਤੀ ਆ, ਉਹ ਵੀ ਸੁਣਾਉਂਦੇ ਆ ਕੀ ਕਹਿੰਦੇ ਨੇ। ਪਰ ਇੱਕ ਵਾਰ ਜਦੋਂ ਕਿਸੇ ਸੈਲੀਬ੍ਰਿਟੀ ਨਾਲ ਮਾਮਲਾ ਜੁੜ ਜਾਂਦਾ ਤਾਂ ਜ਼ਰੂਰ ਸੁਰਖੀਆਂ 'ਚ ਬਣ ਜਾਂਦਾ। ਕੁਲਜਿੰਦਰ ਸੰਧੂ ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ, ਡਾਇਰੈਕਟਰ ਨੇ। ਕੁਲਜਿੰਦਰ ਸੰਧੂ ਜੀ, ਇੱਕ ਥਾਣੇ ਕੰਪਲੇਂਟ ਆਈ ਆ ਤੁਹਾਡੇ ਖਿਲਾਫ, ਕੀ ਮਾਮਲਾ ਕੀ ਆ? ਉਹ ਪਾਰਕਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ।
ਅੱਛਾ, ਤੁਸੀਂ ਆਪਣਾ ਉਹਦਾ ਓਰੀਜਨਲੀ ਕਵਰ ਕਰਨਾ?
ਨਿਊਜ਼ ਚੈਨਲ ਡੇਲੀ ਪੋਸਟ ਤੋਂ ਬੋਲਦਾ ਜੀ ਮੈਂ, ਨਿਊਜ਼ ਚੈਨਲ ਤੋਂ।
ਅੱਛਾ ਅੱਛਾ, ਤੁਸੀਂ ਕੀ ਮੇਰਾ ਹੁਣੇ ਲੈਣਾ ਚਾਹੁੰਦੇ ਹੋ ਵਰਜਨ?
ਹਾਂਜੀ, ਮੈਂ ਪੁੱਛਣਾ ਚਾਹੁੰਦਾ ਜੀ, ਮੈਂ ਡਿਟੇਲ, ਕੋਈ ਸੀਸੀਟੀਵੀ ਆਈ ਆ, ਉਹਦੇ ਵਿੱਚ ਕੀ ਮਾਮਲਾ ਕੀ ਹੈ, ਮੈਂ ਕਲੀਅਰ ਕਰਨਾ ਚਾਹੁੰਦਾ ਜੀ, ਕਿਉਂਕਿ ਜਿਹੜੀ
ਉਹ ਮਾਮਲਾ ਬੇਸਿਕਲੀ ਪਾਰਕਿੰਗ ਨੂੰ ਲੈ ਕੇ ਇੱਕ ਛੋਟਾ ਜਿਹਾ ਮਾਮਲਾ ਸੀਗਾ। ਉਹ ਬੰਦੇ ਨੇ ਮੇਰੀ ਗੱਡੀਆਂ ਬਲੌਕ ਕੀਤੀਆਂ ਹੋਈਆਂ ਸੀਗੀਆਂ ਪਿਛਲੇ ਡੇਢ ਦਿਨ ਤੋਂ, ਤੇ ਉਹ ਹਟਾ ਨਹੀਂ ਸੀ ਰਿਹਾ ਗੱਡੀਆਂ।
ਓਕੇ ਜੀ,
ਸੁਸਾਇਟੀ ਦੇ ਸਿਕਿਉਰਿਟੀ ਵਾਲੇ ਕਈ ਵਾਰ ਭੇਜੇ, ਕਈ ਬੰਦੇ ਨੇ ਇੰਟਰਫੇਅਰ ਕੀਤਾ ਵਿੱਚ, ਉਹਨੇ ਭੇਜਿਆ। ਉਹ ਫਾਈਨਲੀ ਕੱਲ ਮੇਰੀ ਵਾਈਫ ਨੇ ਡਾਕਟਰ ਦੇ ਜਾਣਾ ਸੀ ਸਾਢੇ ਕੁ ਤਿੰਨ ਵਜੇ, ਤੇ ਉਹ ਥੱਲੇ ਜਦੋਂ ਗਈ ਤੇ ਇਹ ਬੰਦਾ ਨੇ ਗੱਡੀ ਨਹੀਂ ਹਟਾਈ, ਬਲਕਿ ਉਹਦੇ ਨਾਲ ਬਦਤਮੀਜ਼ੀ ਕਰਨ ਲੱਗ ਗਿਆ ਕਿ ਮੈਂ ਤਾਂ ਨਹੀਂ ਹਟਾਉਂਦਾ, ਤੁਸੀਂ ਕਰ ਲਓ ਜੋ ਕਰਨਾ।
ਠੀਕ ਆ। ਹੂੰ ਹੂੰ ਹੂੰ
ਤੇ ਉਹ ਜਦੋਂ ਫਿਰ ਮੈਂ ਥੱਲੇ ਗਿਆ, ਫਿਰ ਮੈਨੂੰ ਦੇਖ ਕੇ ਤਾਂ ਭੱਜ ਗਿਆ ਉਹ। ਫਿਰ ਉਦੋਂ ਜੋ ਵੀ ਹੈ ਬਾਕੀ ਤੁਸੀਂ ਵੀਡੀਓ ਦੇਖਿਆ ਹੋਈ ਤਾਂ ਉਹਦਾ ਮੂਵਮੈਂਟ ਜੋ ਕੁਛ ਹੋਇਆ ਉਹ ਤੁਹਾਡੇ ਸਾਹਮਣੇ।
ਠੀਕ ਆ। ਤੁਸੀਂ ਵੀ ਕੰਪਲੇਂਟ ਕੀਤੀ ਆ?
ਮੈਂ ਆਪਣਾ ਵਰਜਨ ਦੇ ਦਿੱਤਾ ਪੁਲਿਸ ਨੂੰ।
ਅੱਛਾ ਜੀ, ਬੁਲਾਇਆ ਹਲੇ?
ਨਹੀਂ, ਉਹ ਮਾਮਲਾ ਜਿਹੜਾ ਬੇਸਿਕਲੀ ਸੁਸਾਇਟੀ ਦਾ ਇੰਟਰਨਲ ਮਾਮਲਾ ਹੈ ਤੇ ਸੁਸਾਇਟੀ ਹੀ ਇਹਦੇ ਚ ਰਿਜ਼ੋਲਵ ਕਰ ਰਹੀ ਹੈ।
ਅੱਛਾ, ਆਰ ਆਰ ਡਬਲਯੂ ਚ ਹੋ ਗਈ, ਉੱਥੇ ਬੁਲਾਇਆ ਸੀ?
ਸੁਸਾਇਟੀ ਨੇ ਸਾਨੂੰ ਬੁਲਾਇਆ। ਹਾਂਜੀ ਹਾਂਜੀ, ਆਰ ਡਬਲਯੂ ਏ ਮਾਮਲੇ ਨੂੰ ਹੱਲ- ਹੱਲ ਕਰ ਰਹੀ ਹੈ।
ਓਕੇ, ਚਲੋ ਠੀਕ ਹੈ ਸਰ, thank you ਜੀ, thank you sir, so nice, thank you.
okay.
ਇਹ ਜੀ ਪਾਰਕਿੰਗ ਇਸ਼ੂ ਨੂੰ ਲੈ ਕੇ ਅ, ਉੱਥੇ ਆਪਸ ਦੇ ਵਿੱਚ ਬਹਿਸ ਫਸੀਆ ਹੋਇਆ ਤੇ ਗੱਡੀ ਦਾ ਸ਼ੀਸ਼ਾ ਭੰਨਿਆ ਜੀ ਇੱਕ ਪਾਰਟੀ ਨੇ ਦੂਜੀ ਪਾਰਟੀ ਨੇ। ਇਹਦੇ ਵਿੱਚ ਕੰਪਲੇਂਟਸ ਆ ਗਈਆਂ ਸਾਡੇ ਕੋਲੇ, ਪਾਰਟੀਆਂ ਅਸੀਂ ਆ ਰਹੀਆਂ ਸਾਡੇ ਕੋਲੇ, ਇੱਕ ਬਾਹਰ ਸੀ ਤੇ ਅੱਜ ਸ਼ਾਮ ਨੂੰ ਪਾਰਟੀਜ਼ ਆ ਗਈਆਂ ਆ ਰਹੀਆਂ, ਫਿਰ ਜੋ ਬਣਦੀ ਕਾਰਵਾਈ ਉਹ ਕੀਤੀ।
ਕਾਰਨ ਪਤਾ ਲੱਗਿਆ ਕਦੋਂ ਪਾਰਕਿੰਗ ਲੈ ਕੇ?
ਪਾਰਕਿੰਗ ਨੂੰ ਲੈ ਕੇ ਇਸ਼ੂ ਹੋਇਆ ਸੀ। ਹਾਂਜੀ, ਹਜੇ ਤੱਕ ਜੋ ਸਾਹਮਣੇ ਆਇਆ ਜੀ, ਪਾਰਕਿੰਗ ਨੂੰ ਲੈ ਕੇ ਉੱਥੇ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਬਹਿਸ ਫਸਈਆ ਹੋਇਆ ਸੀ। ਹਾਂਜੀ।
ਹੈਗੀਆਂ ਕਿ ਉਹਨਾਂ ਦੀ ਕੀ ਐਲੀਗੇਸ਼ਨ ਨੇ?
ਇਹ ਕੰਪਲੇਂਟ ਕਾਊਂਟਰ ਕੰਪਲੇਂਟਸ ਆਈਆਂ ਜੀ, ਇੱਕ ਮਨਪ੍ਰੀਤ ਸਿੰਘ ਵੱਲੋਂ ਆ ਜੀ, ਜਿਹਦੀ ਗੱਡੀ ਸੀਗੀ ਫੋਰਚੂਨਰ, ਤੇ ਬਰਖਲਾਫ ਹੈਗੀ ਹੈ ਕੁਲਜਿੰਦਰ ਸਿੰਘ ਸਿੱਧੂ, ਉਹਨਾਂ ਦੀ ਵਾਈਫ ਤੇ। ਇਹ ਕੰਪਲੇਂਟ ਉਹਨਾਂ ਦੀ ਵਾਈਫ ਵੱਲੋਂ ਵੀ ਹੈਗੀ ਹੈ ਜੀ, ਤੇ ਅਸੀਂ ਡੀਲ ਕਰ ਰਹੇ ਹਾਂ।
ਮੋਹਾਲੀ ਦੀ ਹੋਮਲੈਂਡ ਸੁਸਾਇਟੀ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਆ, ਕਿਤੇ ਨਾ ਕਿਤੇ ਨਵਾਂ ਵਿਵਾਦ ਜਿਹੜਾ ਸੁਸਾਇਟੀ 'ਚ ਹੁੰਦਾ ਰਹਿੰਦਾ। ਹੁਣ ਜਿਹੜਾ ਨਵਾਂ ਵਿਵਾਦ ਸਾਹਮਣੇ ਆਇਆ, ਇੱਕ ਐਕਟਰ ਤੇ ਨਿਰਦੇਸ਼ਕ ਪੰਜਾਬੀ ਫਿਲਮਾਂ ਦੇ ਨੇ ਕੁਲਜਿੰਦਰ ਸੰਧੂ, ਤੇ ਉਹਨਾਂ ਦੇ ਨਾਲ ਜਿਹੜਾ ਇੱਕ ਵਿਅਕਤੀ ਅਮਨਪ੍ਰੀਤ ਸਿੰਘ ਵੱਲੋਂ ਜਿਹੜੀ ਆ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਆ। ਵਿਵਾਦ ਆ ਸਿਰਫ ਇੱਕ ਪਾਰਕਿੰਗ ਨੂੰ ਲੈ ਕੇ ਆ, ਜਿਹਦੀ ਇੱਕ ਸੀਸੀਟੀਵੀ ਸਾਹਮਣੇ ਆਈ ਆ, ਜਿਹਦੇ ਵਿੱਚ ਕੁਲਜਿੰਦਰ ਸਿੱਧੂ ਦੇ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਜਿਹੜਾ ਵੈਪਰ ਦੇ ਨਾਲ ਸ਼ੀਸ਼ੇ ਦੀ ਜਿਹੜੀ ਭੰਨਤੋੜ ਕੀਤੀ ਗਈ ਆ, ਜਦਕਿ ਦੂਜੇ ਪਾਸੇ ਇਹਨੂੰ ਲੈ ਕੇ ਇੱਕ ਸ਼ਿਕਾਇਤ ਆ ਜਿਹੜੀ ਕੁਲਜਿੰਦਰ ਸੰਧੂ ਵੱਲੋਂ ਵੀ ਜਿਹੜੀ ਆ ਕੀਤੀ ਗਈ ਆ। ਫਿਲਹਾਲ ਜਿਹੜਾ ਮਾਮਲਾ ਹੋਮਲੈਂਡ ਦੀ ਜਿਹੜੀ ਆ ਆਰਡਬਲਯੂ ਸੁਸਾਇਟੀ ਦੇ ਕੋਲ ਆ ਤੇ ਉਹਨਾਂ ਵੱਲੋਂ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਜਿਹੜਾ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਗਈ ਆ। ਦੂਜੇ ਪਾਸੇ ਸ਼ਿਕਾਇਤਕਰਤਾ ਮਨਪ੍ਰੀਤ ਵੱਲੋਂ ਜਿਹੜੇ ਵੱਡੇ ਜਿਹੜੇ ਐਲੀਗੇਸ਼ਨ ਲਗਾਏ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਾਰਕ ਵਿਵਾਦ ਨੂੰ ਲੈ ਕੇ ਉਹਨਾਂ ਨੇ ਜਿਹੜੇ